ਜੋਰਜੀਆ ਹਾ*ਦਸੇ ਵਿੱਚ ਮ੍ਰਿਤਕਾਂ ਦੇ ਪਰਿਵਾਰਾਂ ਦੀ ਸਰਬੱਤ ਦਾ ਭਲਾ ਟਰਸਟ ਨੇ ਕੀਤੀ ਮਾਲੀ ਮਦਦ, ਉਮਰ ਭਰ ਲਈ ਕੀਤੀ ਪੈਨਸ਼ਨ ਸ਼ੁਰੂ।
ਦੇਖੋ, ਬੜੀ ਦੁੱਖ ਭਰੀ ਖਬਰ ਆਈ ਜਦੋਂ ਪਤਾ ਲੱਗਿਆ ਕਿ ਜੋਰਜੀਆ ਵਿੱਚ 12 ਬੱਚੇ ਜਿਹੜੇ ਰਾਤੀ ਸੁੱਤੇ ਔਰ ਗੈਸ ਲੀਕ ਹੋਣ ਕਰਕੇ ਉਹ ਸਵੇਰੇ ਉੱਠ ਹੀ ਨਹੀਂ ਸਕੇ।
ਪੁੰਨਦਾਨ ਕਰ ਰਹੇ ਨਾ ਜੀ ਸਾਡੇ ਗਰੀਬਾਂ ਵਾਸਤੇ, ਖਾਸ ਕਰਕੇ ਸਾਰਿਆਂ ਵਾਸਤੇ, ਇਹਨਾਂ ਦਾ ਦੇਣ ਸਾਰੀ ਜ਼ਿੰਦਗੀ ਨਹੀਂ ਦੇ ਸਕਦੇ ਜੀ।
ਡਾਕਟਰ ਐਸਪੀ ਸਿੰਘ ਓਬਰਾਏ ਨੇ ਕਿਹਾ, ਸਮੇਂ-ਸਮੇਂ ਤੇ ਪੀੜਤ ਪਰਿਵਾਰਾਂ ਦੀ ਲੈਂਦੇ ਰਹਾਂਗੇ ਖਬਰਸਾਰ।
ਜੋ ਦੁੱਖ ਦੀ ਘੜੀ ਦੇ ਵਿੱਚ ਪਹੁੰਚੇ ਨੇ ਸਾਡੇ ਕੋਲ ਐਮਐਲਏ ਸਾਹਿਬ, ਸਰਪੰਚ ਸਾਹਿਬ, ਪਿੰਡ ਦੀ ਪੰਚਾਇਤ ਆ, ਤੇ ਇਹਨਾਂ ਨੇ ਪੈਨਸ਼ਨ ਲਾਈ ਹੈ ਜੀ ਸਾਡੀ ਮੁੰਡੇ ਦੀ ਡੈਥ ਹੋਣ ਦੇ ਕਾਰਨ।
ਸਰਬੱਤ ਦੇ ਭਲਾ ਚੈਰੀਟੇਬਲ ਟਰਸਟ ਵੱਲੋਂ ਮੇਰੀ ਇਹ ਕੋਸ਼ਿਸ਼ ਸੀ ਕਿ ਵੈਸੇ ਸਾਡੀਆਂ ਟੀਮਾਂ ਜਿਹੜੀਆਂ ਹੈ ਡਿਸਟ੍ਰਿਕਟ ਵਾਈਜ਼, ਉਹਨਾਂ ਨੇ ਸਾਰਾ ਸਰਵੇ ਕੀਤਾ ਹੋਇਆ ਸੀ, ਲੇਕਿਨ ਇਸ ਦੇ ਬਾਵਜੂਦ ਮੇਰਾ ਨਹੀਂ ਸੀ ਮਨ ਮੰਨ ਰਿਹਾ ਤੇ ਮੈਂ ਹਰ ਕਿਸੇ ਘਰ ਮੈਂ ਗਿਆ, ਚਾਹੇ ਤਰਨ ਤਾਰਨ, ਚਾਹੇ ਮੋਗਾ, ਚਾਹੇ ਜਲੰਧਰ, ਚਾਹੇ ਸਾਰੇ ਜਾ ਕੇ ਆਇਆ ਮੈਂ।
ਤਾਂ ਕੁਦਰਤੀ ਹੈ ਕਿ ਜਦੋਂ ਕਮਾਊ ਧੀ ਪੁੱਤ ਚਲਾ ਜਾਂਦਾ ਤਾਂ ਬਹੁਤ ਵੱਡਾ ਦੁੱਖ ਹੁੰਦਾ। ਤੇ ਮੇਰੇ ਕੋਲੇ ਕੋਈ ਸ਼ਬਦ ਨਹੀਂ ਗੇ ਜਿਸ ਨਾਲ ਓਬਰਾਏ ਸਾਹਿਬ ਦਾ, ਇਹਨਾਂ ਦੇ ਚੈਰੀਟੇਬਲ ਟਰਸਟ ਦਾ ਧੰਨਵਾਦ ਕਰ ਸਕਾਂ।
ਤੇ ਅੱਜ ਅਸੀਂ ਇੱਥੇ ਆਏ ਹਾਂ, ਸਿਰਫ ਪਰਿਵਾਰ ਨੂੰ ਹੌਸਲਾ ਦੇਣ ਲਈ ਆਏ ਹਾਂ ਕਿ ਜੋ ਬਿਟੀਆ ਸਾਡੀ ਮਨਿੰਦਰ ਕੌਰ ਜੋ ਚਲੇ ਗਈ ਹੈ, ਉਹ ਅਸੀਂ ਵਾਪਸ ਤਾਂ ਨਹੀਂ ਲਿਆ ਸਕਦੇ, ਲੇਕਿਨ ਅਸੀਂ ਰਲ ਮਿਲ ਕੇ ਇਸ ਪਰਿਵਾਰ ਦੀ ਜਿਹੜੀ ਹੈ ਇਹਦਾ ਆਪਾਂ ਖਿਆਲ ਰੱਖੀਏ। ਸਾਡੀ ਇੱਕ ਸਕੀਮ ਚੱਲਦੀ ਹੈ ਜਿਹੜੀ ਪੈਨਸ਼ਨ ਸਕੀਮ ਹੁੰਦੀ ਹੈ, ਸੋ ਉਹਦੇ ਤਹਿਤ ਅੱਜ ਅਸੀਂ ਇਸ ਪਰਿਵਾਰ ਨੂੰ 7500 ਰੁਪਏ ਮਹੀਨਾ ਜਿਹੜਾ ਉਹ ਅਸੀਂ ਪੈਨਸ਼ਨ ਲਗਾ ਦਿੱਤੀ ਹੈ। ਅੱਜ ਚੈੱਕ ਦੇ ਦਿੱਤਾ ਗਿਆ।
ਜੋਰਜੀਆ ਵਿਖੇ ਗੈਸ ਲੀਕ ਹੋਣ ਕਾਰਨ ਹਾਦਸੇ ਦਾ ਸ਼ਿਕਾਰ ਹੋਏ MANSA ਦੇ ਰਵਿੰਦਰ ਸਿੰਘ ਤੇ ਮਨਿੰਦਰ ਕੌਰ ਦੇ ਪਰਿਵਾਰ ਨੂੰ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਮਹੀਨਾਵਾਰ ਪੈਨਸ਼ਨ ਸ਼ੁਰੂ ਕੀਤੀ ਗਈ ਹੈ। ਟਰਸਟ ਵੱਲੋਂ ਪਿੰਡ ਖੋਖਰ ਖੁਰਦ ਦੇ ਜੋਰਜੀਆ ਹਾਦਸੇ ਵਿੱਚ ਮ੍ਰਿਤਕ ਦੇ ਪਰਿਵਾਰ ਨੂੰ 5000 ਰੁਪਏ ਪ੍ਰਤੀ ਮਹੀਨਾ ਪੈਨਸ਼ਨ, 2 ਲੱਖ ਰੁਪਏ ਦੀ ਲੜਕੀ ਦੀ ਪੜ੍ਹਾਈ ਲਈ ਐਫਡੀ ਅਤੇ ਝੰਡਾ ਕਲਾਂ ਦੇ ਪਰਿਵਾਰ ਨੂੰ 7500 ਰੁਪਏ ਪ੍ਰਤੀ ਮਹੀਨਾ ਪੈਨਸ਼ਨ ਅਤੇ ਪਰਿਵਾਰ ਦੀ ਹੋਰ ਸਹਾਇਤਾ ਕਰਨ ਦਾ ਵਾਅਦਾ ਕੀਤਾ ਹੈ। ਇਹ ਪੈਨਸ਼ਨ ਸਹਾਇਤਾ ਉਮਰ ਭਰ ਲਈ ਮ੍ਰਿਤਕ ਦੇ ਪਰਿਵਾਰ ਨੂੰ ਮਿਲੇਗੀ। ਉਕਤ ਪਿੰਡਾਂ ਦੇ ਮ੍ਰਿਤਕ ਵਿਅਕਤੀਆਂ ਦੇ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਨ ਲਈ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਮੈਨੇਜਿੰਗ ਡਾਇਰੈਕਟਰ ਡਾਕਟਰ ਐਸਪੀ ਸਿੰਘ ਓਬਰਾਏ ਤੇ ਸਰਦੂਲਗੜ੍ਹ ਦੇ ਵਿਧਾਇਕ ਗੁਰਪ੍ਰੀਤ ਸਿੰਘ ਬਣਾਵਾਲੀ ਪਹੁੰਚੇ। ਐਸਪੀ ਸਿੰਘ ਓਬਰਾਏ ਨੇ ਕਿਹਾ ਕਿ ਇਸ ਹਾਦਸੇ ਨੂੰ ਭੁਲਾਇਆ ਨਹੀਂ ਜਾ ਸਕਦਾ। ਟਰਸਟ ਵੱਲੋਂ ਪੀੜਤ ਪਰਿਵਾਰਾਂ ਦੇ ਗੁਜ਼ਾਰੇ ਲਈ ਮਾਲੀ ਸਹਾਇਤਾ ਦਾ ਹੰਭਲਾ ਮਾਰਿਆ ਗਿਆ ਹੈ। ਉਹਨਾਂ ਕਿਹਾ ਕਿ ਖੋਖਰ ਖੁਰਦ ਦੇ ਮ੍ਰਿਤਕ ਹਰਵਿੰਦਰ ਸਿੰਘ ਦੇ ਪਰਿਵਾਰ ਨੂੰ 5000 ਰੁਪਏ ਪ੍ਰਤੀ ਮਹੀਨਾ ਪੈਨਸ਼ਨ, ਉਸ ਦੀ ਭੈਣ ਦੀ ਪੜ੍ਹਾਈ ਲਈ 2 ਲੱਖ ਰੁਪਏ ਦੀ ਐਫਡੀ ਅਤੇ ਝੰਡਾ ਕਲਾਂ ਦੀ ਮਨਿੰਦਰ ਕੌਰ ਦੇ ਪਰਿਵਾਰ ਨੂੰ 7500 ਰੁਪਏ ਪ੍ਰਤੀ ਮਹੀਨਾ ਪੈਨਸ਼ਨ ਮਿਲੇਗੀ।
ਉਹਨਾਂ ਕਿਹਾ ਕਿ ਇਸ ਹਾਦਸੇ ਵਿੱਚ ਅਨੇਕਾਂ ਨੌਜਵਾਨ ਮਾਰੇ ਗਏ ਨੇ, ਜਿਨ੍ਹਾਂ ਵਿੱਚ ਜਲੰਧਰ, ਮੋਗਾ, ਤਰਨਤਾਰਨ, ਮਾਨਸਾ, ਸੰਗਰੂਰ ਦੇ ਨੌਜਵਾਨ ਮੁੰਡੇ ਕੁੜੀਆਂ ਸ਼ਾਮਲ ਨੇ। ਉਹਨਾਂ ਕਿਹਾ ਕਿ ਟਰਸਟ ਇਹਨਾਂ ਪੀੜਤ ਪਰਿਵਾਰਾਂ ਦੀ ਪਿੱਠ ਤੇ ਖੜੇਗਾ ਅਤੇ ਪੈਨਸ਼ਨ ਸਹਾਇਤਾ ਉਹਨਾਂ ਦੇ ਗੁਜ਼ਾਰੇ ਲਈ ਸ਼ੁਰੂ ਕੀਤੀ ਗਈ ਹੈ। ਉਹਨਾਂ ਕਿਹਾ ਕਿ ਸਮੇਂ-ਸਮੇਂ ਤੇ ਪੀੜਤ ਪਰਿਵਾਰਾਂ ਦੀ ਖਬਰਸਾਰ ਲੈਂਦੇ ਰਹਾਂਗੇ। ਸਰਬੱਤ ਦਾ ਭਲਾ ਟਰਸਟ ਦੇ ਯਤਨਾਂ ਦੀ ਪ੍ਰਸ਼ੰਸਾ ਕਰਦਿਆਂ ਵਿਧਾਇਕ ਗੁਰਪ੍ਰੀਤ ਸਿੰਘ ਬਣਾਵਾਲੀ ਨੇ ਕਿਹਾ ਕਿ ਟਰਸਟ ਨੇ ਪੀੜਤ ਪਰਿਵਾਰਾਂ ਦਾ ਦੁੱਖ ਸਮਝ ਕੇ ਉਹਨਾਂ ਦੀ ਜੋ ਮਾਲੀ ਮਦਦ ਕੀਤੀ ਉਹ ਸ਼ਲਾਘਾਯੋਗ ਹੈ। ਪੀੜਤ ਪਰਿਵਾਰ ਆਪਣੇ ਇਸ ਦੁੱਖ ਵਿੱਚੋਂ ਉੱਭਰ ਕੇ ਆਪਣਾ ਗੁਜ਼ਾਰਾ ਕਰ ਸਕਣਗੇ। ਵਿਧਾਇਕ ਬਣਾਵਾਲੀ ਨੇ ਕਿਹਾ ਕਿ ਛੇਤੀ ਹੀ ਪੰਜਾਬ ਸਰਕਾਰ ਵੱਲੋਂ ਵੀ ਇਹਨਾਂ ਪੀੜਤ ਪਰਿਵਾਰਾਂ ਦੀ ਮਦਦ ਕੀਤੀ ਜਾਏਗੀ। ਮ੍ਰਿਤਕ ਮਨਿੰਦਰ ਕੌਰ ਝੰਡਾ ਕਲਾਂ ਦੇ ਜਗਤਾਰ ਸਿੰਘ ਅਤੇ ਖੋਖਰ ਖੁਰਦ ਦੇ ਹਰਵਿੰਦਰ ਸਿੰਘ ਦੇ ਪਿਤਾ ਭਗਵਾਨ ਸਿੰਘ ਨੇ ਸਰਬੱਤ ਦਾ ਭਲਾ ਟਰਸਟ ਦਾ ਧੰਨਵਾਦ ਕਰਦਿਆਂ ਉਹਨਾਂ ਦਾ ਸ਼ੁਕਰਾਨਾ ਕੀਤਾ। ਉਹਨਾਂ ਕਿਹਾ ਕਿ ਟਰਸਟ ਦੇ ਹਮੇਸ਼ਾ ਰਿਣੀ ਰਹਿਣਗੇ। ਇਸ ਮੌਕੇ ਟਰਸਟ ਦੇ ਜ਼ਿਲ੍ਹਾ ਪ੍ਰਧਾਨ ਬਲਜਿੰਦਰ ਸਿੰਘ ਕਾਲੀ, ਸਕੱਤਰ ਬਹਾਦਰ ਸਿੰਘ ਸਿੱਧੂ, ਖਜ਼ਾਨਚੀ ਮਦਨ ਲਾਲ ਕੁਸ਼ਲਾ, ਮੈਂਬਰ ਗੋਪਾਲ ਅਕਲੀਆ ਅਤੇ ਦੋਵੇਂ ਪਿੰਡਾਂ ਦੇ ਸਰਪੰਚ ਤੇ ਪਿੰਡ ਵਾਸੀ ਹਾਜ਼ਰ ਸਨ।
ਕੀ ਨਾਮ ਹੈ ਜੀ?
ਮੇਰਾ ਨਾਮ ਜਗਤਾਰ ਸਿੰਘ ਜੀ।
ਜਗਤਾਰ ਸਿੰਘ ਜੀ, ਕੀ ਕਹੋਗੇ, ਸਰਬੱਤ ਦਾ ਭਲਾ ਟਰਸਟ ਵੱਲੋਂ ਅੱਜ ਪਰਿਵਾਰ ਦੀ ਬਾਂਹ ਫੜੀ?
ਮੈਂ ਇਹਨਾਂ ਦਾ ਦੇਣ ਨਹੀਂ ਦੇ ਸਾਰੀ ਜ਼ਿੰਦਗੀ, ਬੜਾ ਧੰਨਵਾਦ ਇਹਨਾਂ ਦੀ ਬਹੁਤ। ਮੈਂ ਨਾ ਮੇਰੇ ਘਰ ਗਰੀਬ ਦੇ ਘਰੇ ਆਏ ਨੇ ਤੇ ਮੈਨੂੰ ਨਾ ਫੁੱਲਾਂ ਦੀ ਵਰਸ਼ਾ, ਮੈਂ ਤਾਂ ਇਹਨਾਂ ਦਾ ਕੋਈ ਸਾਰੀ ਜ਼ਿੰਦਗੀ ਦੇਣ ਨਹੀਂ ਦੇ ਸਕਦਾ। ਮੇਰਾ ਤੇ ਰੱਬ ਬਣ ਕੇ ਆਈ ਘਰੇ। ਮੈਂ ਨਾ ਸੱਚੇ ਪਾਤਸ਼ਾਹ ਸਭ ਕੁਛ ਮੇਰੀ ਜ਼ਿੰਦਗੀ ਇਹਨਾਂ ਨੂੰ ਲਾ ਦੇਣ, ਜੋ ਪੁੰਨਦਾਨ ਕਰ ਰਹੇ ਨਾ ਜੀ ਸਾਡੇ ਗਰੀਬਾਂ ਵਾਸਤੇ, ਖਾਸ ਕਰਕੇ ਸਾਰਿਆਂ ਵਾਸਤੇ, ਇਹਨਾਂ ਦਾ ਦੇਣ ਸਾਰੀ ਜ਼ਿੰਦਗੀ ਨਹੀਂ ਦੇ ਸਕਦੇ ਜੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਗੁਰਪ੍ਰੀਤ ਸਿੰਘ ਜੀ ਵਣ ਵਾਲੇ, ਸਾਡੇ ਮੁੱਖ ਮਹਿਮਾਨ, ਇਹਨਾਂ ਦਾ ਵੀ ਧੰਨਵਾਦ ਜੀ ਜਿਨ੍ਹਾਂ ਸਾਡੀ ਬਾਂਹ ਫੜੀ। ਦੂਜਾ ਸਾਡੇ ਸਰਪੰਚ ਸਾਹਿਬ ਨੱਡਾ, ਪਿੰਡ ਝੰਡਾ ਕਲਾਂ ਦੇ ਸਰਪੰਚ ਸਾਹਿਬ, ਇਹਨਾਂ ਦਾ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ।
ਅੱਛਾ, ਜਿਹੜਾ ਜੋਰਜੀਆ ਦੇ ਵਿੱਚ ਹੋਇਆ ਇਹ ਹਾਦਸਾ ਵਾਪਰਿਆ ਸੀ, ਉੱਥੋਂ ਜੋਰਜੀਆ ਦੀ ਸਰਕਾਰ ਨੇ ਜਾਂ ਕੁਛ ਉਹਨਾਂ ਨੇ ਵੀ ਮਦਦ ਕੀਤੀ ਤੁਹਾਡੀ?
ਨਹੀਂ, ਅਜੇ ਤਾਂ ਕੁਛ ਨਹੀਂ ਕੀਤਾ ਜੀ ਅਜੇ। ਹਾਂ, ਜੇ ਕਰਨਗੇ ਤੇ ਵੇਖੀ ਜਾਓ, ਅਜੇ ਕੁਛ ਨਹੀਂ ਜੀ। ਹਜੇ ਤਾਂ ਇੰਨਾ ਵੀ ਸਾਡੇ ਬੱਚਿਆਂ ਦੇ ਡੈੱਡ ਬੋਡੀਆਂ ਆ ਚੁੱਕੀਆਂ ਨੇ, ਸੰਸਕਾਰ ਕਰ ਚੁੱਕੇ ਆ ਸਾਰਾ ਕੁਛ ਹੀ, ਤੇ ਉਧਰੋਂ ਕੋਈ ਮਦਦ ਨਹੀਂ ਅਜੇ ਮਿਲੀ ਜੀ।
ਕੀ ਨਾਮ ਹੈ ਜੀ?
ਭਗਵਾਨ ਸਿੰਘ ਜੀ।
ਭਗਵਾਨ ਸਿੰਘ ਜੀ, ਕੀ ਕਹੋਗੇ, ਸਰਬੱਤ ਦਾ ਭਲਾ ਟਰਸਟ ਵੱਲੋਂ ਪਰਿਵਾਰ ਦੀ ਮਦਦ ਕੀਤੀ ਗਈ ਹੈ, ਪੈਨਸ਼ਨ ਦੇਣ ਦਾ ਵੀ ਜਿਹੜਾ ਵਾਅਦਾ ਕੀਤਾ?
ਹਾਂਜੀ, ਸਰਬੱਤ ਦਾ ਭਲਾ ਟੀਮ ਆਈ ਹੈ ਜੀ ਆਪਣੇ ਕੋਲ ਸਾਰੀ, ਸਾਰਿਆਂ ਦਾ ਧੰਨਵਾਦ ਜੀ ਜੋ ਦੁੱਖ ਦੀ ਘੜੀ ਦੇ ਵਿੱਚ ਪਹੁੰਚੇ ਨੇ ਸਾਡੇ ਕੋਲ ਐਮਐਲਏ ਸਾਹਿਬ, ਸਰਪੰਚ ਸਾਹਿਬ, ਪਿੰਡ ਦੀ ਪੰਚਾਇਤ ਆ ਤੇ ਇਹਨਾਂ ਨੇ ਕੋਈ ਪੈਨਸ਼ਨ ਲਾਈ ਹੈ ਜੀ ਸਾਡੀ ਮੁੰਡੇ ਦੀ ਡੈਥ ਹੋਣ ਦੇ ਕਾਰਨ, ਕੋਈ ਬੇਟੀ ਨੂੰ ਵੀ ਹੈਲਪ ਕੀਤੀ ਹੈ ਜੀ ਇਹਨਾਂ ਨੇ, ਤੇ ਇਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਹੈ ਜੀ ਸਾਡੇ ਵੱਲੋਂ।
ਟਰਸਟ ਵੱਲੋਂ ਆਈ ਉਹਨਾਂ ਨੇ ਇੱਕ ਪੈਨਸ਼ਨ ਜਿਹੜੀ ਆ ਉਹ ਲਾਈਫ ਟਾਈਮ ਜਿਹੜੀ ਆ 7500 ਇਹਨਾਂ ਨੇ ਦਿੱਤੀ, ਤੇ ਹੁਣ ਜੇ ਪੰਜਾਬ ਸਰਕਾਰ ਦੀ ਗੱਲ ਕਰੀਏ, ਉਹ ਕੀ ਇਹਨਾਂ ਨੂੰ ਮਦਦ ਕਰ?
ਦੇਖੋ, ਜਿਸ ਦਿਨ ਵੀ ਇਹ ਟ੍ਰੈਜਡੀ ਵਾਪਰੀ ਸੀਗੀ, ਉਸੇ ਦਿਨ ਹੀ ਅਸੀਂ ਪਰਿਵਾਰ ਨਾਲ ਸੰਪਰਕ ਕੀਤਾ ਸੀਗਾ, ਸਰਪੰਚ ਸਾਹਿਬ ਨਾਲ ਸੰਪਰਕ ਕੀਤਾ। ਬਹੁਤ ਵੱਡਾ ਦੁੱਖ ਸੀਗਾ। ਆਪਣੇ ਹਲਕੇ ਦੇ ਸਰਦੂਲਗੜ੍ਹ ਦੇ ਦੋ ਪਰਿਵਾਰ ਆ, ਖੋਖਰ ਖੁਰਦ ਤੋਂ ਇੱਕ ਬੱਚਾ ਗਿਆ, ਇੱਕ ਸਾਡੀ ਇਹ ਲੜਕੀ ਝੰਡਾ ਕਲਾਂ ਤੋਂ ਸੀ। ਉਸ ਦਿਨ ਤੋਂ ਡੈੱਡ ਬੋਡੀ ਲਿਆਉਣ ਵਾਸਤੇ ਜਿੰਨੇ ਯਤਨ ਸੀਗੇ ਅਸੀਂ ਸਰਕਾਰ ਵੱਲੋਂ ਕੀਤੇ ਨੇ। ਹੁਣ ਮੈਂ ਧੰਨਵਾਦ ਕਰਦਾਂਗਾ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਓਬਰਾਏ ਸਾਹਿਬ, ਜਿਹੜੇ ਖੁਦ ਚੱਲ ਕੇ ਆਏ ਨੇਗੇ।
ਆਪ ਪਰਿਵਾਰ ਨੂੰ ਮਿਲ ਕੇ ਗਏ ਨੇ, ਪਰਿਵਾਰ ਦਾ ਦੁੱਖ ਦੇਖਿਆ, ਪਰਿਵਾਰ ਦੀ ਆਰਥਿਕ ਸਥਿਤੀ ਦੇਖੀ ਆ, ਤਾਂ ਕੁਦਰਤੀ ਆ ਕਿ ਜਦੋਂ ਕਮਾਊ ਧੀ ਪੁੱਤ ਚਲਾ ਜਾਂਦਾ ਤਾਂ ਬਹੁਤ ਵੱਡਾ ਦੁੱਖ ਹੁੰਦਾ। ਤੇ ਮੇਰੇ ਕੋਲੇ ਕੋਈ ਸ਼ਬਦ ਨਹੀਂ ਗੇ ਜਿਸ ਨਾਲ ਓਬਰਾਏ ਸਾਹਿਬ ਦਾ, ਇਹਨਾਂ ਦੇ ਚੈਰੀਟੇਬਲ ਟਰਸਟ ਦਾ ਧੰਨਵਾਦ ਕਰ ਸਕਾਂ ਕਿ ਇਹਨਾਂ ਨੇ ਪਰਿਵਾਰ ਨੂੰ ਮੰਥਲੀ ਜਿਹੜੀ 7500 ਰੁਪਈਆ ਪੈਨਸ਼ਨ ਲਾਈ ਹੈਗੀ। ਬਾਕੀ ਜਿਹੜੀ ਬੇਟੇ ਦਾ ਰਿਜ਼ਿਊਮ ਲੈ ਕੇ ਸਰਕਾਰ ਵੱਲੋਂ ਜਿਹੜੀ ਇਹਦੀ ਮਦਦ ਹੋਊਗੀ, ਉਹ ਮੈਂ ਆਪਦੇ ਵੱਲੋਂ ਵਿਸ਼ਵਾਸ ਦਿਵਾਉਣਾ ਕਿ ਬੱਚੇ ਨੂੰ, ਜਿਹੜਾ ਇਹਨਾਂ ਦਾ ਬੇਟਾ ਗਾ ਇੱਥੇ, ਉਹਨੂੰ ਜੇ ਨੌਕਰੀ ਵਾਸਤੇ ਮੈਂ ਆਪਣੇ ਵੱਲੋਂ ਇਹਨਾਂ ਦਾ ਰਿਜ਼ਿਊਮ ਲੈ ਕੇ ਅਸੀਂ ਇਹਨੂੰ ਵਧੀਆ ਨੌਕਰੀ ਇਹਦੇ ਦਈਏ ਤਾਂ ਕਿ ਪਰਿਵਾਰ ਨੂੰ ਅੱਗੇ ਚਲਾ ਸਕੇ।
ਦੇਖੋ, ਬੜੀ ਦੁੱਖ ਭਰੀ ਖਬਰ ਆਈ ਜਦੋਂ ਪਤਾ ਲੱਗਿਆ ਕਿ ਜੋਰਜੀਆ ਵਿੱਚ 12 ਬੱਚੇ ਜਿਹੜੇ ਰਾਤੀ ਸੁੱਤੇ ਔਰ ਗੈਸ ਲੀਕ ਹੋਣ ਕਰਕੇ ਉਹ ਸਵੇਰੇ ਉੱਠ ਹੀ ਨਹੀਂ ਸਕੇ। ਉਹਨਾਂ ਵਿੱਚੋਂ ਵੀ ਝੰਡਾ ਕਲਾਂ ਜਿੱਥੇ ਆਏ ਹਾਂ ਤੇ ਫਾਦਰ ਸਾਹਿਬ ਦੇ ਮਦਰ, ਤੇ ਬੜੇ ਦੁੱਖ ਦਾ ਮਾਹੌਲ ਹੈ। ਹਰ ਬੰਦਾ ਬਹੁਤ ਸੀਰੀਅਸ ਹੋਇਆ ਇਸ ਗੱਲ ਕਰਕੇ। ਸੋ ਉਹਨਾਂ ਚੋਂ 11 ਬੱਚੇ ਜਿਹੜੇ ਸੀ ਉਹ ਪੰਜਾਬ ਦੇ ਸੀ ਜਿਨ੍ਹਾਂ ਦੀ ਡੈਥ ਹੋਈ। ਸਰਕਾਰ ਨੇ ਡੈੱਡ ਬੋਡੀਆਂ ਵੀ ਭੇਜੀਆਂ ਉੱਥੋਂ ਅੰਮ੍ਰਿਤਸਰ ਤੋਂ। ਫਿਰ ਸਾਡੇ ਟੀਮਾਂ ਨੇ ਸਾਰਾ ਡੈੱਡ ਬੋਡੀਆਂ ਘਰੋਂ ਘਰੀ ਪਹੁੰਚਾਈਆਂ, ਸੰਸਕਾਰ ਤੇ ਗਏ ਸਾਰੇ। ਚਲੋ ਜੋ ਅਸੀਂ ਕਰ ਸਕਦੇ ਸੀ ਸਰਬੱਤ ਦੇ ਭਲਾ ਚੈਰੀਟੇਬਲ ਟਰਸਟ ਵੱਲੋਂ ਮੇਰੀ ਇਹ ਕੋਸ਼ਿਸ਼ ਸੀ ਕਿ ਵੈਸੇ ਸਾਡੀਆਂ ਟੀਮਾਂ ਜਿਹੜੀਆਂ ਹੈ ਡਿਸਟ੍ਰਿਕਟ ਵਾਈਜ਼, ਉਹਨਾਂ ਨੇ ਸਾਰਾ ਸਰਵੇ ਕੀਤਾ ਹੋਇਆ ਸੀ, ਲੇਕਿਨ ਇਸ ਦੇ ਬਾਵਜੂਦ ਮੇਰਾ ਨਹੀਂ ਸੀ ਮਨ ਮੰਨ ਰਿਹਾ ਤੇ ਮੈਂ ਹਰ ਕਿਸੇ ਘਰ ਮੈਂ ਗਿਆ, ਚਾਹੇ ਤਰਨ ਤਾਰਨ, ਚਾਹੇ ਮੋਗਾ, ਚਾਹੇ ਜਲੰਧਰ, ਚਾਹੇ ਸਾਰੇ ਜਾ ਕੇ ਆਇਆ ਮੈਂ। ਤੇ ਅੱਜ ਅਸੀਂ ਇੱਥੇ ਆਏ ਹਾਂ, ਸਿਰਫ ਪਰਿਵਾਰ ਨੂੰ ਹੌਸਲਾ ਦੇਣ ਲਈ ਆਏ ਹਾਂ ਕਿ ਜੋ ਬਿਟੀਆ ਸਾਡੀ ਮਨਿੰਦਰ ਕੌਰ ਚਲੇ ਗਈ ਹੈ, ਉਹ ਵਾਪਸ ਤਾਂ ਨਹੀਂ ਲਿਆ ਸਕਦੇ, ਲੇਕਿਨ ਅਸੀਂ ਰਲ ਮਿਲ ਕੇ ਇਸ ਪਰਿਵਾਰ ਦੀ ਜਿਹੜੀ ਹੈ ਇਹਦਾ ਆਪਾਂ ਖਿਆਲ ਰੱਖੀਏ। ਸਾਡੀ ਇੱਕ ਸਕੀਮ ਚੱਲਦੀ ਹੈ ਜਿਹੜੀ ਪੈਨਸ਼ਨ ਸਕੀਮ ਹੁੰਦੀ ਹੈ, ਸੋ ਉਹਦੇ ਤਹਿਤ ਅੱਜ ਅਸੀਂ ਇਸ ਪਰਿਵਾਰ ਨੂੰ 7500 ਰੁਪਏ ਮਹੀਨਾ ਜਿਹੜਾ ਉਹ ਅਸੀਂ ਪੈਨਸ਼ਨ ਲਗਾ ਦਿੱਤੀ ਹੈ। ਅੱਜ ਚੈੱਕ ਦੇ ਦਿੱਤਾ ਗਿਆ। ਹਰ ਮਹੀਨੇ ਇਹਨਾਂ ਦੇ ਅਕਾਊਂਟ ਵਿੱਚ ਜਿਹੜੇ ਹੈ, ਇਹ ਲਾਈਫ ਟਾਈਮ ਹੈ, ਇਹਨਾਂ ਦੇ ਅਕਾਊਂਟ 'ਚ ਹਰ ਮਹੀਨੇ ਇਹ ਜਿਹੜਾ ਚੈੱਕ ਹੈ ਇਹ ਆ ਜਾਇਆ ਕਰੇਗਾ।
ਸਰ, ਤੇ ਦੂਜੇ ਪੰਜਾਬ ਦੇ ਵਿੱਚ ਹੋਰ ਵੀ ਸੀ ਜਿਹਨਾਂ ਦੀ ਡੈਥ ਹੋਈ, ਉਹਨਾਂ ਵਾਸਤੇ ਵੀ ਕਰ?
ਦੇਖੋ, ਸਭ ਤੋਂ ਪਹਿਲਾਂ ਮੈਂ ਤਰਨ ਤਾਰਨ ਗਿਆ ਸੀਗਾ, ਸੋ ਉੱਥੇ ਵੀ ਪੈਨਸ਼ਨ ਲਗਾ ਦਿੱਤੀ ਗਈ। ਔਰ ਸਾਡਾ ਨਾ ਇੱਕ ਮੈਂ ਇਹ ਵੀ ਰੱਖਿਆ ਸੀ ਕਿ ਜਿੰਨੀਆਂ ਬੱਚੀਆਂ ਛੋਟੀਆਂ ਨੇ ਕਿਸੇ ਵੀ ਪਰਿਵਾਰ ਦੇ ਵਿੱਚ, ਇਹਨਾਂ 10 ਪਰਿਵਾਰਾਂ ਵਿੱਚੋਂ, ਚਾਹੇ ਉਹ 1 ਸਾਲ ਦੀ ਹੈ ਜਾਂ 1 ਸਾਲ ਤੋਂ ਲੈ ਕੇ 18-20 ਸਾਲ ਤੱਕ ਹੈ, ਸੋ ਉਹਨਾਂ ਦੀ ਅਸੀਂ 2-2 ਲੱਖ ਰੁਪਏ ਦੀ FDR ਕਰਾਉਂਦੇ ਹਾਂ, ਜਿਹੜੀ ਕਿ ਆਲਰੇਡੀ ਕਰਾ ਦਿੱਤੀਆਂ ਗਈਆਂ ਸਾਰੀਆਂ ਦੀਆਂ। ਤੇ 5000 ਪੈਨਸ਼ਨ ਹੈ, ਕਿਤੇ 10,000 ਪੈਨਸ਼ਨ ਹੈ, ਕਿਤੇ 7500 ਪੈਨਸ਼ਨ ਹੈ। ਉਹ ਮੌਕਾ ਦੇਖ ਕੇ ਕਿ ਅਗਲੇ ਨੂੰ ਇਨਕਮ ਕੀ ਹੈ। ਹੁਣ ਇੱਥੇ ਦੇਖਿਆ ਘਰ ਦੇ ਵਿੱਚ ਕੋਈ ਇਨਕਮ ਨਹੀਂ ਹੈ। ਬੇਟਾ ਇਹਨੇ ਜਿਹਨੇ ਪਲੱਸ 2 ਕੀਤੀ ਹੋਈ ਹੈ, ਅਸੀਂ ਉਹਨੂੰ ਕਿਹਾ ਵੀ ਤੂੰ ਆਪਣਾ CV ਬਣਾ ਕੇ ਦੇ। MLA ਸਾਹਿਬ ਸਾਡੇ ਨਾਲ ਆਏ ਨੇ ਅੱਜ, ਇਹਨਾਂ ਨੇ ਵੀ ਭਰੋਸਾ ਦਵਾਇਆ ਕਿ ਜੋਬ ਦੇਖਣਗੇ ਇੱਥੇ ਕਿਤੇ। ਅਸੀਂ ਵੀ ਦੇਖਦੇ ਹਾਂ ਔਰ ਮੈਂ ਕੋਸ਼ਿਸ਼ ਕਰਾਂਗਾ, ਮੈਂ ਪੱਕਾ ਨਹੀਂ ਕਹਿੰਦਾ, ਲੇਕਿਨ ਮੈਂ ਕੋਸ਼ਿਸ਼ ਕਰਾਂਗਾ ਕਿ ਅਗਰ ਇਹ ਬੱਚਾ ਕਰਨਾ ਚਾਹੇ ਤੇ ਮੈਂ ਦੁਬਈ ਵਾਸਤੇ ਇਹਦੀ ਕੋਸ਼ਿਸ਼ ਕਰਾਂਗਾ ਕਿ ਅਸੀਂ ਇਹਨੂੰ ਦੁਬਈ ਲੈ ਜਾਈਏ, ਕਿਉਂਕਿ ਇਹਨੇ 3 ਸਾਲ ਦਾ ਜਿਹੜਾ ਕੀਤਾ, ਇਹਨੇ ਕੋਰਸ ਵੀ ਕੀਤਾ, ਕੰਪਿਊਟਰ ਕੋਰਸ ਵੀ ਕੀਤਾ ਹੋਇਆ। ਸ਼ਾਇਦ ਉੱਥੇ ਆਫਿਸ ਵਿੱਚ ਕੋਈ ਜੋਬ ਹੋਈ ਤੇ ਮੈਂ ਇਹਨੂੰ ਕਰਾਵਾਂਗਾ। ਲੇਕਿਨ ਇਹ ਮੈਂ ਪੱਕਾ ਨਹੀਂ ਕਹਿੰਦਾ ਕਿ ਮੈਂ ਲੈ ਜਾਵਾਂਗਾ, ਲੇਕਿਨ ਮੇਰੀ ਕੋਸ਼ਿਸ਼ ਪੂਰੀ ਹੋਏਗੀ। ਉਮੀਦ ਹੈ ਅਸੀਂ ਇਸ ਘਰ ਦੀ ਜਿਹੜੀ ਪੂਰੀ ਬਾਂਹ ਫੜਾਂਗੇ।
ਦੋ ਨੌਜਵਾਨ ਸ਼ਿਕਾਰ ਹੋਏ ਸੀ MANSA ਦੇ ਪਿੰਡ ਖੋਖਰ ਖੁਰਦ ਤੇ ਝੰਡਾ ਕਲਾਂ ਦੀ ਇੱਕ ਬੇਟੀ ਸੀ। ਅੱਜ ਪਰਿਵਾਰਾਂ ਨੂੰ ਮਿਲੇ ਹੋ, ਪਰਿਵਾਰਾਂ ਦੀ ਜਿਹੜੀ ਪੈਨਸ਼ਨ ਵੀ ਲਾਉਣ ਦਾ ਐਲਾਨ ਕੀਤਾ, ਕੀ ਹੈਗਾ?
ਬੜੀ ਦੁਖਦਾਈ ਖਬਰ ਸੀ ਜਦੋਂ ਇਹ ਸਾਰਿਆਂ ਨੂੰ ਆਪਾਂ ਪੜ੍ਹਨ ਨੂੰ ਮਿਲੀ। ਮੈਂ ਵੀ ਦੁਬਈ ਸੀ ਉਦੋਂ, ਇਹ ਸਾਰੇ ਵਰਲਡ ਵਿੱਚ ਖਬਰ ਇੱਕਦਮ ਫੈਲ ਗਈ।
ਉਹ ਜਦੋਂ ਪਤਾ ਲੱਗਿਆ ਕਿ 12 ਬੱਚੇ ਜਿਹੜੇ ਸੀ ਉੱਥੇ ਗੈਸ ਲੀਕ ਹੋਣ ਕਰਕੇ ਰਾਤੀ ਰਾਤ ਸੌਂ ਗਏ, ਉੱਠ ਹੀ ਨਹੀਂ ਸਕੇ ਸਵੇਰੇ। ਤੇ ਉਹਨਾਂ ਵਿੱਚੋਂ 11 ਬੱਚੇ ਜਿਹੜੇ ਸੀ ਉਹ ਪੰਜਾਬ ਨਾਲ ਰਿਲੇਟਡ ਸੀਗੇ। ਇੱਕ ਬੱਚਾ ਉੱਥੋਂ ਦਾ ਸੀਗਾ ਜਿਹੜਾ ਜੋਰਜੀਆ ਦਾ ਸੀਗਾ। ਤੇ ਬਹੁਤ ਦੁੱਖ ਹੋਇਆ ਇਸ ਗੱਲ ਦਾ। ਅੱਜ ਅਸੀਂ ਇੱਥੇ ਆਏ ਹਾਂ ਪਿੰਡ ਖੋਖਰ ਖੁਰਦ, ਅਸੀਂ ਇਹਨਾਂ ਨੂੰ ਮਿਲੇ ਹਾਂ, ਹੌਸਲਾ ਦੇਣ ਆਏ ਹਾਂ। ਸਾਰਾ ਸਾਰਾ ਪਿੰਡ ਇਕੱਠਾ ਹੈ, ਪੰਚਾਇਤ ਇਕੱਠੀ ਹੈ, ਐਮਐਲਏ ਸਾਹਿਬ ਸਪੈਸ਼ਲ ਆਏ ਹੈ। ਸੋ ਦੁੱਖ ਸਾਂਝਾ ਕੀਤਾ ਅਸੀਂ ਉਹਨਾਂ ਨਾਲ। ਬੱਚਾ ਤਾਂ ਚਲਾ ਗਿਆ, ਅਸੀਂ ਵਾਪਸ ਨਹੀਂ ਲਿਆ ਸਕਦੇ, ਲੇਕਿਨ ਇਹ ਕਿ ਹੌਸਲਾ ਦੇ ਸਕਦੇ ਹਾਂ ਅਸੀਂ। ਦੋ ਤਿੰਨ ਗੱਲਾਂ ਜਿਹੜੀਆਂ ਦੇਖੀਆਂ ਟਰਸਟ ਵੱਲੋਂ, ਅਸੀਂ ਜਿੰਨੇ ਬੱਚੇ ਆਏ ਨੇ ਤਕਰੀਬਨ ਸਾਰਿਆਂ ਦੇ ਘਰਾਂ 'ਚ ਅਸੀਂ ਜਾ ਆਏ ਹਾਂ ਔਰ ਜਿੱਥੇ ਜੋ ਲੋੜ ਸਮਝੀ ਹੈ ਉਹਨਾਂ ਨੂੰ, ਉਹ ਅਸੀਂ ਹੈਲਪ ਜਿਹੜੀ ਟਰਸਟ ਵੱਲੋਂ ਕੀਤੀ ਹੈ। ਪੈਨਸ਼ਨ ਸਕੀਮ ਸਾਡੀ ਕਿ ਉੱਥੇ ਅਸੀਂ 5-5 ਹਜ਼ਾਰ ਪੈਨਸ਼ਨ ਜਾਂ 7,500 ਜਾਂ 10,000 ਰੁਪਏ ਪੈਨਸ਼ਨ ਜੋ ਬਣਦੀ ਸੀ ਆਪਾਂ ਨੂੰ ਉਹ ਦਿੱਤੀ ਹੈ। ਜਿੱਥੇ ਬੱਚੇ ਛੋਟੇ ਹੈ ਉਹਨਾਂ ਦੀ ਐਜੂਕੇਸ਼ਨ ਲਈ ਵੀ 5-5 ਹਜ਼ਾਰ ਰੁਪਏ ਅਸੀਂ ਦੇ ਰਹੇ ਹਾਂ। ਜਿਨ੍ਹਾਂ ਦੇ ਘਰ ਬਣਨ ਵਾਲੇ ਸੀ, ਤਕਰੀਬਨ 4-5 ਜਿਹੜੇ ਨੇ ਉਹ ਘਰ ਬਣਨ ਵਾਲੇ ਨੇ, ਸੋ ਉਹਨਾਂ ਦੇ ਘਰ ਬਣਾ ਕੇ ਦੇ ਰਹੇ ਹਾਂ ਆਪਾਂ। ਜਿਹੜੀਆਂ ਬੱਚੀਆਂ ਹੈਗੀਆਂ ਨੇ ਉਹਨਾਂ ਦੇ ਨਾਂ ਤੇ ਅਸੀਂ FDR ਜਿਹੜੀ ਆ ਉਹ ਕਰਦੇ ਹਾਂ ਤੇ ਉਹਨਾਂ ਬੱਚੀਆਂ ਦੇ ਕੀਤੇ FDR। ਸੋ ਇਹ ਬੇਟੀ ਸਾਡੀ ਦੇਖੋ, ਕੱਲ੍ਹ ਨੂੰ ਜਾਂ 2, 4, 5 ਸਾਲ ਨੂੰ ਇਹਦਾ ਵੀ ਵਿਆਹ ਹੋਣਾ, ਸੋ ਇਹਦੇ ਵੀ 2 ਲੱਖ ਰੁਪਏ ਦੀ ਆਪਾਂ FDR ਕਰਾ ਰਹੇ ਹਾਂ ਇਹਦੇ ਨਾਂ ਤੇ, ਤੇ ਜਿਹੜੀ ਕਿ ਲੰਮੇ ਟਾਈਮ ਦੀ ਹੋਏਗੀ। ਸੋ ਵਿਆਹ ਦੇ ਟਾਈਮ ਬੱਚੇ ਨੂੰ ਪੈਸਾ ਉਹਦਾ ਮਿਲ ਜਾਏਗਾ।
ਇੱਕ ਝੰਡਾ ਕਲਾਂ ਦੀ ਬੇਟੀ ਵੀ ਸੀ ਉਸ ਪਰਿਵਾਰ ਨੂੰ।
ਤੇ ਹਾਂ, ਤੇ ਇੱਥੇ ਜਿਹੜੀ ਬੇਟੀ ਹੈ ਜਿਹੜੀ ਇਹਨੇ ਪਲੱਸ 2 ਕਰ ਲਈ, ਮਤਲਬ BA ਕਰਤੀ ਇਹਨੇ, ਅੱਗੇ ਹੁਣ BEd ਦੀ ਤਿਆਰੀ ਕਰ ਰਹੀ ਹੈ। ਤੇ ਉਹ ਸਾਡੀ ਜਿਹੜੀ ਇੱਥੋਂ ਦੀ ਟੀਮ ਹੈਗੀ ਉਹ ਦੱਸਤਾ ਗਿਆ ਉਹਨਾਂ ਨੂੰ ਕਿ ਉਹ ਇਹਦਾ ਫਾਰਮ ਭਰਾ ਲੈਣਗੇ। ਸੋ ਐਜੂਕੇਸ਼ਨ ਜਦੋਂ ਐਡਮਿਸ਼ਨ ਲੈਣੀ ਤੇ ਇਹਦੇ ਜੋ ਵੀ ਸਮੈਸਟਰ ਦੀ ਫੀਸ ਹੋਏਗੀ ਉਹ ਚੋਂ ਕੁਝ ਪਾਰਟ ਜਿਹੜਾ ਅਸੀਂ ਦੇ ਸਕਾਂਗੇ, ਉਹ ਟਰਸਟ ਵੱਲੋਂ ਅਸੀਂ ਜੋ ਪਾਸ ਹੋਏਗਾ, ਕਮੇਟੀ ਸਾਡੀ ਪਾਸ ਕਰੇਗੀ, ਉਹ ਵੀ ਅਸੀਂ ਇਹਨੂੰ ਦਿਆਂਗੇ ਜੀ। ਤੇ ਉੱਥੇ ਜਿਹੜੀ ਬੇਟੀ ਦੀ ਗੱਲ ਹੈ ਉਹ ਮਨਿੰਦਰ ਕੌਰ, ਤੇ ਉਹ ਵੀ ਬ੍ਰਦਰ ਉਹਦਾ ਇੱਥੇ ਹੈਗਾ, ਲੇਕਿਨ ਉਹ ਵੀ ਬੇਟੀ ਪੜ੍ਹੀ ਲਿਖੀ ਸੀ, ਘਰ ਦੇ ਹਾਲਾਤ ਠੀਕ ਕਰਨ ਲਈ ਉਹ ਵੀ ਗਈ, ਕਿਉਂਕਿ ਉਹ ਕਾਫੀ ਗਰੀਬ ਘਰ ਹੈ। ਉਹ ਦੇਖਣ 'ਚ ਆਇਆ ਕਿ ਜਿਸ ਤਰ੍ਹਾਂ ਮਦਰ ਉਹਦੀ ਹੈ ਉਹ 2500 ਰੁਪਏ ਮਿਲਦੇ ਉਹਨੂੰ, ਉਹ ਖਾਣਾ ਬਣਾਉਂਦੀ ਹੈ ਸਕੂਲ ਦੇ ਵਿੱਚ, ਤੇ ਫਾਦਰ ਵੀ ਇੱਦਾਂ ਹੀ ਹੈ, ਤੇ ਹਾਲਤ ਕਾਫੀ ਖਰਾਬ ਸੀ ਉਹਨਾਂ ਦੀ। ਉੱਥੇ ਵੀ ਅਸੀਂ 7,500 ਰੁਪਏ ਪੈਨਸ਼ਨ ਜਿਹੜੀ ਉਹਨਾਂ ਨੂੰ ਵੀ ਲਗਾ ਦਿੱਤੀ ਹੈ। ਤਾਂ ਇਸ ਤਰੀਕੇ ਨਾਲ ਜਿੰਨੇ ਕੁ ਸੇਵਾ ਕਰ ਸਕਦੇ ਸੀ ਆਪਾਂ ਟਰਸਟ ਵੱਲੋਂ, ਜੋ ਲੋੜ ਮਹਿਸੂਸ ਕੀਤੀ ਅਸੀਂ ਸਮਝੇ ਹਾਂ, ਉਨੀ ਉਨੀ ਹੈਲਪ ਜਿਹੜੀ ਹੈ ਸਾਰਿਆਂ ਦੀ ਅਸੀਂ ਕੀਤੀ ਹੈ ਜੀ।